ਪੰਜਾਬ ਦੇ ਲੋਕ ਜਿੱਥੇ ਜਸ਼ਨ ਦੇ ਨਾਲ ਨਵੇਂ ਸਾਲ ਦਾ ਸਵਾਗਤ ਕਰ ਰਹੇ ਨੇ, ਉੱਥੇ ਹੀ ਬਟਾਲਾ ਦੇ ਲੋਕ ਅਵਾਰਾ ਕੁੱਤਿਆਂ ਦੀ ਦਹਿਸ਼ਤ ਦਾ ਸ਼ਿਕਾਰ ਹੋ ਰਹੇ ਨੇ। ਅਵਾਰਾ ਕੁੱਤਿਆਂ ਦੇ ਕਾਰਨ ਲਗਾਤਾਰ ਕਈ ਬੱਚੇ, ਕਈ ਰਾਹਗੀਰ ਇਹਨਾਂ ਕੁੱਤਿਆਂ ਦਾ ਨਿਸ਼ਾਨਾ ਬਣਦੇ ਨੇ, ਜਿਸ ਤੋਂ ਬਾਅਦ ਲਗਾਤਾਰ ਹਸਪਤਾਲ ਦੇ ਅੰਕੜੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਸਪਤਾਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਹੁਣ ਤੱਕ 50 ਦੇ ਕਰੀਬ ਕੁੱਤੇ ਨਾਲ ਵੱਢੇ ਹੋਏ ਲੋਕਾਂ ਦਾ ਉਹ ਇਲਾਜ ਕਰ ਚੁੱਕੇ ਨੇ ਤੇ ਲਗਾਤਾਰ ਕੁੱਤੇ ਰਾਹਗੀਰਾਂ ਅਤੇ ਬੱਚਿਆਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ।
ਇਹ ਸਾਡੇ ਕੋਲ 1 ਤਰੀਕ ਨੂੰ ਨਿਊ ਕੇਸ ਜਿਹੜੇ ਆਏ, ਉਹ 13 ਆਏ ਆ, 2 ਤਰੀਕ ਨੂੰ 12 ਕੇਸ, 3 ਤਰੀਕ ਨੂੰ ਫਿਰ 13 ਆਏ ਆ ਤੇ ਅੱਜ ਮਤਲਬ ਕਿ 4 ਕੇਸ ਆ ਚੁੱਕੇ ਆ ਸਾਡੇ ਕੋਲ। ਇਹ ਟੋਟਲ ਮਤਲਬ ਕਿ ਨਵੇਂ ਸਾਲ ਤੋਂ ਹੁਣ ਮਤਲਬ ਕਿ 4 ਦਿਨਾਂ ਦੇ ਵਿੱਚ 42 ਕੇਸ ਆ ਗਏ।
ਸਰ, ਰੋਜ਼ ਹੀ ਇੰਨੇ ਕੁ ਕੇਸ ਆ ਜਾਂਦੇ ਆ?
ਹਾਂ, ਐਵਰੇਜ ਇੰਨੀ ਕੁ ਹੈ ਨਿਊ ਕੇਸਾਂ ਦੀ।
ਪੰਜਾਬ ਦੇ ਲੋਕ ਜਿੱਥੇ ਜਸ਼ਨ ਦੇ ਨਾਲ ਨਵੇਂ ਸਾਲ ਦਾ ਸਵਾਗਤ ਕਰ ਰਹੇ ਨੇ, ਉੱਥੇ ਹੀ ਬਟਾਲਾ ਦੇ ਲੋਕ ਅਵਾਰਾ ਕੁੱਤਿਆਂ ਦੀ ਦਹਿਸ਼ਤ ਦਾ ਸ਼ਿਕਾਰ ਹੋ ਰਹੇ ਨੇ। ਅਵਾਰਾ ਕੁੱਤਿਆਂ ਦੇ ਕਾਰਨ ਲਗਾਤਾਰ ਕਈ ਬੱਚੇ, ਕਈ ਰਾਹਗੀਰ ਇਹਨਾਂ ਕੁੱਤਿਆਂ ਦਾ ਨਿਸ਼ਾਨਾ ਬਣਦੇ ਨੇ, ਜਿਸ ਤੋਂ ਬਾਅਦ ਲਗਾਤਾਰ ਹਸਪਤਾਲ ਦੇ ਅੰਕੜੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਸਪਤਾਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਹੁਣ ਤੱਕ 50 ਦੇ ਕਰੀਬ ਕੁੱਤੇ ਨਾਲ ਵੱਢੇ ਹੋਏ ਲੋਕਾਂ ਦਾ ਉਹ ਇਲਾਜ ਕਰ ਚੁੱਕੇ ਨੇ ਤੇ ਲਗਾਤਾਰ ਕੁੱਤੇ ਰਾਹਗੀਰਾਂ ਅਤੇ ਬੱਚਿਆਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ।
ਇਹ ਸਾਡੇ ਕੋਲ 1 ਤਰੀਕ ਨੂੰ ਨਿਊ ਕੇਸ ਜਿਹੜੇ ਆਏ, ਉਹ 13 ਆਏ ਆ, 2 ਤਰੀਕ ਨੂੰ 12 ਕੇਸ, 3 ਤਰੀਕ ਨੂੰ ਫਿਰ 13 ਆਏ ਆ ਤੇ ਅੱਜ ਮਤਲਬ ਕਿ 4 ਕੇਸ ਆ ਚੁੱਕੇ ਆ ਸਾਡੇ ਕੋਲ। ਇਹ ਟੋਟਲ ਮਤਲਬ ਕਿ ਨਵੇਂ ਸਾਲ ਤੋਂ ਹੁਣ ਮਤਲਬ ਕਿ 4 ਦਿਨਾਂ ਦੇ ਵਿੱਚ 42 ਕੇਸ ਆ ਗਏ।
ਸਰ, ਰੋਜ਼ ਹੀ ਇੰਨੇ ਕੁ ਕੇਸ ਆ ਜਾਂਦੇ ਆ?
ਹਾਂ, ਐਵਰੇਜ ਇੰਨੀ ਕੁ ਹੈ ਨਿਊ ਕੇਸਾਂ ਦੀ।
ਪੰਜਾਬ ਦੇ ਲੋਕ ਜਿੱਥੇ ਜਸ਼ਨ ਦੇ ਨਾਲ ਨਵੇਂ ਸਾਲ ਦਾ ਸਵਾਗਤ ਕਰ ਰਹੇ ਨੇ, ਉੱਥੇ ਹੀ ਬਟਾਲਾ ਦੇ ਲੋਕ ਅਵਾਰਾ ਕੁੱਤਿਆਂ ਦੀ ਦਹਿਸ਼ਤ ਦਾ ਸ਼ਿਕਾਰ ਹੋ ਰਹੇ ਨੇ। ਅਵਾਰਾ ਕੁੱਤਿਆਂ ਦੇ ਕਾਰਨ ਲਗਾਤਾਰ ਕਈ ਬੱਚੇ, ਕਈ ਰਾਹਗੀਰ ਇਹਨਾਂ ਕੁੱਤਿਆਂ ਦਾ ਨਿਸ਼ਾਨਾ ਬਣਦੇ ਨੇ, ਜਿਸ ਤੋਂ ਬਾਅਦ ਲਗਾਤਾਰ ਹਸਪਤਾਲ ਦੇ ਅੰਕੜੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਸਪਤਾਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਹੁਣ ਤੱਕ 50 ਦੇ ਕਰੀਬ ਕੁੱਤੇ ਨਾਲ ਵੱਢੇ ਹੋਏ ਲੋਕਾਂ ਦਾ ਉਹ ਇਲਾਜ ਕਰ ਚੁੱਕੇ ਨੇ ਤੇ ਲਗਾਤਾਰ ਕੁੱਤੇ ਰਾਹਗੀਰਾਂ ਅਤੇ ਬੱਚਿਆਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ।
ਇਹ ਸਾਡੇ ਕੋਲ 1 ਤਰੀਕ ਨੂੰ ਨਿਊ ਕੇਸ ਜਿਹੜੇ ਆਏ, ਉਹ 13 ਆਏ ਆ, 2 ਤਰੀਕ ਨੂੰ 12 ਕੇਸ, 3 ਤਰੀਕ ਨੂੰ ਫਿਰ 13 ਆਏ ਆ ਤੇ ਅੱਜ ਮਤਲਬ ਕਿ 4 ਕੇਸ ਆ ਚੁੱਕੇ ਆ ਸਾਡੇ ਕੋਲ। ਇਹ ਟੋਟਲ ਮਤਲਬ ਕਿ ਨਵੇਂ ਸਾਲ ਤੋਂ ਹੁਣ ਮਤਲਬ ਕਿ 4 ਦਿਨਾਂ ਦੇ ਵਿੱਚ 42 ਕੇਸ ਆ ਗਏ।
ਸਰ, ਰੋਜ਼ ਹੀ ਇੰਨੇ ਕੁ ਕੇਸ ਆ ਜਾਂਦੇ ਆ?
ਹਾਂ, ਐਵਰੇਜ ਇੰਨੀ ਕੁ ਹੈ ਨਿਊ ਕੇਸਾਂ ਦੀ।
ਪੰਜਾਬ ਦੇ ਲੋਕ ਜਿੱਥੇ ਜਸ਼ਨ ਦੇ ਨਾਲ ਨਵੇਂ ਸਾਲ ਦਾ ਸਵਾਗਤ ਕਰ ਰਹੇ ਨੇ, ਉੱਥੇ ਹੀ ਬਟਾਲਾ ਦੇ ਲੋਕ ਅਵਾਰਾ ਕੁੱਤਿਆਂ ਦੀ ਦਹਿਸ਼ਤ ਦਾ ਸ਼ਿਕਾਰ ਹੋ ਰਹੇ ਨੇ। ਅਵਾਰਾ ਕੁੱਤਿਆਂ ਦੇ ਕਾਰਨ ਲਗਾਤਾਰ ਕਈ ਬੱਚੇ, ਕਈ ਰਾਹਗੀਰ ਇਹਨਾਂ ਕੁੱਤਿਆਂ ਦਾ ਨਿਸ਼ਾਨਾ ਬਣਦੇ ਨੇ, ਜਿਸ ਤੋਂ ਬਾਅਦ ਲਗਾਤਾਰ ਹਸਪਤਾਲ ਦੇ ਅੰਕੜੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਸਪਤਾਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਹੁਣ ਤੱਕ 50 ਦੇ ਕਰੀਬ ਕੁੱਤੇ ਨਾਲ ਵੱਢੇ ਹੋਏ ਲੋਕਾਂ ਦਾ ਉਹ ਇਲਾਜ ਕਰ ਚੁੱਕੇ ਨੇ ਤੇ ਲਗਾਤਾਰ ਕੁੱਤੇ ਰਾਹਗੀਰਾਂ ਅਤੇ ਬੱਚਿਆਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ।
ਇਹ ਸਾਡੇ ਕੋਲ 1 ਤਰੀਕ ਨੂੰ ਨਿਊ ਕੇਸ ਜਿਹੜੇ ਆਏ, ਉਹ 13 ਆਏ ਆ, 2 ਤਰੀਕ ਨੂੰ 12 ਕੇਸ, 3 ਤਰੀਕ ਨੂੰ ਫਿਰ 13 ਆਏ ਆ ਤੇ ਅੱਜ ਮਤਲਬ ਕਿ 4 ਕੇਸ ਆ ਚੁੱਕੇ ਆ ਸਾਡੇ ਕੋਲ। ਇਹ ਟੋਟਲ ਮਤਲਬ ਕਿ ਨਵੇਂ ਸਾਲ ਤੋਂ ਹੁਣ ਮਤਲਬ ਕਿ 4 ਦਿਨਾਂ ਦੇ ਵਿੱਚ 42 ਕੇਸ ਆ ਗਏ।
ਸਰ, ਰੋਜ਼ ਹੀ ਇੰਨੇ ਕੁ ਕੇਸ ਆ ਜਾਂਦੇ ਆ?
ਹਾਂ, ਐਵਰੇਜ ਇੰਨੀ ਕੁ ਹੈ ਨਿਊ ਕੇਸਾਂ ਦੀ।